ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਪੰਜਾਬ ਦੇ ਵਿੱਚ ਮੌਸਮ ਆ ਨਾ ਰੋਜ਼ ਰੋਜ਼ ਮੰਨ ਲਾ ਖਰਾਬ, ਇੱਕ ਦਿਨ ਨਹੀਂ ਰੋਜ਼। ਸਵੇਰੇ ਸਾਝਰੇ ਹੀ ਬੱਦਲ ਹੋ ਜਾਂਦਾ ਹੈ, ਚਾਰ ਕੁ ਕਣੀਆਂ ਪਾ ਜਾਂਦਾ ਹੈ, ਕੰਬਾਈਨਾਂ ਵਾਲਿਆਂ ਨੂੰ ਟੈਨਸ਼ਨ ਬਿਪਤਾ ਖੜ੍ਹੀ ਕਰ ਜਾਂਦਾ ਹੈ ਨਾ। ਵੀ ਯਾਰ ਬਾਹਰਲੇ ਸੂਬਿਆਂ ਦੇ ਵਿੱਚ ਵੀ ਆਪਾਂ ਚੱਲਦੇ ਆ ਨਾ, ਉੱਧਰ ਦੇਖ ਲਓ ਵੀ ਕਣੀ ਨਹੀਂ ਗਿਰਦੀ। ਮਾਲਕ ਦੇ ਰੰਗ ਵੀ ਪੰਜਾਬ ਨਾਲ ਪਤਾ ਨਹੀਂ ਕੀ ਚੱਕਰ ਆ ਨਾ, ਭਾਰੂ ਹੋ ਗਿਆ ਪੰਜਾਬ ਤੇ ਰੱਬ। ਬਾਕੀ ਐ ਪਤਾ ਨਹੀਂ ਵੀ ਰੱਬ ਚੰਗਾ ਹੀ ਕਰਦਾ ਨਾ ਕੋਈ, ਜਿਹੜਾ ਵੀ ਪਾਉਂਦਾ, ਕਿਆ ਪਤਾ ਕੋਈ ਘਟਨਾ ਹੀ ਟਾਲਦਾ, ਜਿਹੜਾ ਮੀਂਹ ਪਾ ਪਾ ਕੇ ਕੰਬਾਈਨਾਂ ਰੋਕਦਾ ਨਾ, ਫਿਰ ਚਲਾਉਂਦਾ, ਹੌਲੀ ਹੌਲੀ ਫਸਲ ਵੱਢ ਹੁੰਦੀ ਆ। ਬਾਕੀ ਉਹਦੇ ਰੰਗਾਂ ਦਾ ਪਤਾ ਕੁਛ ਨਹੀਂ ਹੈ ਨਾ। ਅੱਜ ਫੇਰ ਬੜੇ ਵਾਰੀ ਬੰਦੇ ਆ ਆਪਣੇ, ਇੱਕੋ ਗੇੜਾ ਲਾਇਆ ਤਾ ਜੇ ਆ ਕੇ, ਬਸ ਜਾਨੂੰ ਮਿਹਰਬਾਨ ਹੋ ਗਿਆ ਮਾਲਕ, ਉਹਨੇ ਬਰਸਾਤ ਆ। ਫੇਰ ਖੜੇ ਆ, ਹੁਣ ਹਵਾ ਚੱਲ ਪਈ, ਚਲੋ ਇੰਨਾ ਸ਼ੁਕਰ ਹਵਾ ਚੱਲ ਗਈ, ਹੁਣ ਹਵਾ ਚੱਲਣ ਦੇ, ਹੁਣ ਮਸ਼ੀਨ ਚੱਲ ਜੂਗੀ, ਲੱਗ ਗਈਆਂ ਬੱਲਾਂ ਜੀ ਚੱਲਣ ਵਧੀਆ।
ਹਾਂ ਹੈ ਨਾ? ਹਾਂ।
ਬਾਕੀ ਰਾਤ ਹਨੇਰੇ ਗਏ ਆ, ਉਹਦੇ ਕਰਕੇ ਸਵੇਰੇ ਥੋੜਾ ਜਿਹਾ ਵੀ ਲੇਟ ਆਏ ਆ। ਅੱਜ ਰਾਜੂ ਚੜ੍ਹਿਆ, ਕਹਿੰਦਾ ਆ ਜਾਊਂਗਾ। ਬੱਚੀ ਕਹਿੰਦਾ ਮੈਂ ਜਾਣਾ ਹੈ, ਮੈਂ ਚੱਲ ਜੀ ਚੱਲ ਰਾਜੂ ਆਏ ਤੇ। ਬਾਕੀ ਵਧੀਆ ਇੱਧਰ ਨੂੰ ਏਰੀਆ ਬਾਈ, ਬੰਦੇ ਬੜੇ ਘੈਂਟ ਆ, ਚਾਹ ਪਾਣੀ ਆ ਦੇਖ ਲਓ, ਇੱਕ ਗੇੜਾ ਹੀ ਲਾਇਆ ਹਜੇ ਆ ਕੇ, ਮਸ਼ੀਨ ਮੀਂਹ ਆ ਗਿਆ, ਖੜ ਗਿਆ ਬਾਈ, ਜਰੇ ਚਾਹ ਦਾ ਡੋਲੂ ਭਰ ਕੇ ਫੜਾ ਗਿਆ। ਹੈ ਕਿ ਨਹੀਂ ਬਾਈ ਜੀ?
ਹਾਂ ਬਾਈ।
ਨਜ਼ਾਰਾ ਆ ਜਾਂਦਾ ਬਾਈ ਪੰਜਾਬ ਦੇ ਵਿੱਚ ਤਾਂ, ਆਪਾਂ ਜਮੀ ਬਿਲਕੁਲ ਅਹਿਸਾਸ ਨਹੀਂ ਹੁੰਦਾ ਹੈਗਾ ਯਾਰ, ਹਨਾ, ਰੋਟੀ ਪਾਣੀ ਵੀ ਪੰਜਾਬ ਵਰਗੀ ਮੌਜ ਨਹੀਂ ਹੈਗੀ ਕਿਤੇ। ਸਾਰੀਆਂ ਜਗ੍ਹਾ ਆਪਾਂ ਘੁੰਮੇ ਆਏ, ਇੰਨੀ ਮੌਜ ਕਿਤੇ ਨਹੀਂ ਹੈਗੀ। ਉਹ ਅੱਗ ਲੱਗ ਗਈ ਬਜੀ ਸਾਹਮਣੇ।
ਨਹੀਂ ਬਈ, ਅੱਗ ਨਹੀਂ, ਉਹ ਲਾਈ ਹੋਈ ਆ ਬਾਈ ਉਹਨਾਂ ਨੇ।
ਕਣਕ ਚਾਰੇ ਪਾਸੇ ਕਣਕ ਖੜੀ ਆ, ਅੱਗ
ਹਾਂ, ਇਹ ਤਾਂ।
ਬਾਕੀ ਦੱਬੀ ਜਾਂਦੇ ਆ ਕੰਮ ਨੂੰ ਬਾਈ, ਜਿੱਧਰ ਨੂੰ ਲੋਟ ਲੱਗੀ ਜਾਂਦਾ, ਇਹ ਨਹੀਂ ਹੈਗਾ ਹੁਣ ਵੀ ਏਰੀਆ ਵਾ ਨਾ। ਪਿੰਡ ਤਾਂ ਬਾਈ ਤੁਹਾਨੂੰ ਪਤਾ ਵੀ ਇਹ ਪਹਿਲੀ ਵਾਰੀ ਆਪਾਂ ਮਸ਼ੀਨ ਲੈ ਕੇ ਆਏ ਪਿੰਡ, ਨਹੀਂ ਅੱਗੇ ਬਾਹਰ ਹੀ ਖੜਾ ਕੇ ਆ ਜੀਦਾ ਨਾ ਦਸ਼ਮੇਸ਼ ਨੂੰ ਤਾਂ। ਇਹ ਚਲੋ ਨਵੀਂ ਤੀ, ਐਂ ਤਾਂ ਵੀ ਚੱਲ ਕੋਈ ਨਾ ਕੋਈ ਕਰੂਗੀ, ਲਿਜਾਵਾਂਗੇ ਇਹਨੂੰ, ਲਿਆਏ ਤੇ ਪਿੰਡ। ਪਿੰਡ ਬਾਈ ਆਏ ਆ ਵੀ ਅਗਲਾ ਕਹਿੰਦਾ ਨਾ ਵੀ ਝੋਨਾ ਕੌਣ ਵੱਢੂਗਾ, 20 ਗੱਲਾਂ ਸੋਚਦਾ ਬਾਈ ਅਗਲਾ। ਉਹਦੇ ਕਰਕੇ ਚਲੋ ਹੌਲੀ ਹੌਲੀ ਪੈਰ ਲੱਗਣਗੇ, ਮਾਲਕ ਆਪੇ ਲਵਾਊ ਹਨਾ, ਜਿਹਨੇ ਇੱਥੇ ਤੱਕ ਲਿਆਨੇ ਆ, ਆਪੇ ਗਾਹਾਂ ਵੀ ਲਿਜਾਊ ਬਾਂਹ ਫੜ ਕੇ ਉਹ। ਬਾਕੀ ਕਰੀ ਜਾਂਦਾ ਹੇਠ ਉੱਪਰ ਆ, ਦੇਖ ਲਓ ਤੁਹਾਡੇ ਸਾਹਮਣੇ ਇੱਥੇ 100-150 ਕਿੱਲਾ ਊਂ ਹੀ ਮਿਲਾਤਾ ਰੱਬ ਨੇ ਘਰਾਂ ਬੈਠੇ ਬਿਠਾਇਆਂ ਨੂੰ ਹਨਾ। ਐਂ ਲੱਗਦਾ ਤਾਂ ਮੈਂ ਕਿਹਾ ਯਾਰ ਪਿੰਡ ਤਾਂ ਮਸ਼ੀਨ ਖੜੀ ਹੋ ਰਹਿ ਜਾਣੀ, ਵੀ ਬਾਹਰ ਦੀ ਸੋਚਦਾ ਤਾਂ ਮੈਂ ਵੀ ਚੱਲ ਗੁਰਦਾਸਪੁਰ ਕਨੀ, ਨਵੇਂ ਸ਼ਹਿਰ ਕਨੀ ਵਗ ਜਾਈਏ।
ਪਰ ਮਾਲਕ ਯਾਰ ਕਰਦਾ ਮੇਰਾ ਤਾਂ ਬਾਈ ਚੰਗਾ ਹੀ ਕਰਦਾ ਹੁੰਦਾ। ਕਹਿੰਦਾ ਵੀ ਮਿਹਨਤ ਦੱਬ ਕੇ ਰੱਖੋ ਲੋਕ, ਕਿਸੇ ਦੀ ਪਰਵਾਹ ਨਾ ਕਰੋ। ਜਿੰਨਾ ਵੀ ਮਿਹਨਤ ਤੇ ਬੰਦਾ ਯਕੀਨ ਰੱਖੂਗਾ, ਮੈਂ ਕਹਿੰਦਾ ਵੀ ਮਾਲਕ ਉਹਨੂੰ ਤਾਰਦਾ ਹੀ ਜਾਂਦਾ, ਡੁਬਾਉਂਦਾ ਨਹੀਂ, ਤਾਰਦਾ ਹੀ ਜਾਂਦਾ। ਉਹਨੂੰ ਐ ਉਂਗਲੀ ਬਣ ਕੇ ਉੱਪਰ ਹਵਾ ਚੜਾਈ ਜਾਂਦਾ ਵੀ ਆ ਜਾ ਵਾ ਤੂੰ ਦੱਬੀ ਚੱਲ ਸੂਈ ਕੰਮ ਨੂੰ। ਚੱਲੀਏ ਬਾਜੀ, ਚਲਾ ਦਈਏ?
ਹਾਂ ਬਈ।
ਹੈਂ, ਲੱਗ ਗਈ ਹੁਣ ਤਾਂ ਹਵਾ। ਚੱਲ ਹੁਣ ਅੱਜ ਦਾ ਬਲੌਗ ਆ ਤੁਹਾਨੂੰ ਬੱਜੀ ਥੱਲੇ ਦੀ ਦਿਖਾਊਗਾ। ਹੁਣ ਉਹ ਤਾਂ ਆਰਾਮ ਗੈਲ ਲਾਉਂਦੇ ਆ ਗੇੜਾ, ਪਹਿਲੇ ਚ ਲੱਗੂਗਾ ਗੇੜਾ ਹੁਣ। ਚੱਲ ਥੱਲੇ ਦੇ ਦਿਖਾ ਦੀਂ ਹੁਣ, ਠੀਕ ਆ?
ਠੀਕ ਆ।
ਬਾਕੀ ਖੇਤ ਖੂਤ ਵਾਲਿਆਂ ਨੂੰ ਪੁੱਛ ਲਿਆ ਕਰ ਭਾਈ, ਮਿਲਾ ਦਿਆ ਕਰ ਵੀਡੀਓ ਦੇਖਣ ਵਾਲੇ ਵੀਰਾਂ ਨੂੰ ਵੀ ਕਿੱਥੇ ਚੱਲਦਾ ਨਿੰਦਰ ਸਿੰਘ ਅੱਜ, ਹੈਂ? ਬਾਕੀ ਮਾਲਕ ਬਾਈ ਹੈ ਨਾ ਵੀ ਦੰਦਾ ਸਭ ਨੂੰ ਆ, ਦੰਦਾ ਥੋੜਾ ਜਿਹਾ ਚੱਲ ਵੀ ਕਿਸੇ ਨੂੰ ਘੱਟ ਕਿਸੇ ਨੂੰ ਵੱਧ, ਜਿਹੜਾ ਕਰਮਾਂ ਦੇ ਵਿੱਚ ਲਿਖਿਆ ਉਹਨੇ ਉਹ ਮਿਲੇ ਹੀ ਜਾਣਾ, ਹਨਾ। ਇਹ ਨਹੀਂ ਹੈਗਾ ਵੀ ਕਈ ਬੰਦਿਆਂ ਨੇ ਤਾਂ ਮੇਰੀ ਆਸ ਤੱਕੀ ਵੀ ਦੀ ਮਸ਼ੀਨ ਆ ਨਾ, ਪਿੰਡ ਲਿਆਇਆ ਵੀ ਹੁਣ ਸਵਾਦ ਆਊਗਾ, ਮਸ਼ੀਨ ਖੜੂਗੀ, ਪਰ ਨੀਲੀ ਸ਼ਰਤ ਵਾਲਾ ਬੜਾ ਬੇਅੰਤ ਆ। ਜ਼ੋਰ ਪੂਰਾ ਲਾਇਆ ਬੰਦਿਆਂ ਨੇ ਵੀ ਖੜੇ, ਪਰ ਮਾਲਕ ਨਾ ਖੜਾਵੇ, ਦੁਨੀਆ ਤਾਂ ਨਿੱਤ ਖੜਾਉਂਦੀ ਆ, ਹੈ ਕਿ ਨਹੀਂ ਬਾਜੀ?
ਹਾਂ।
ਚੱਲ ਲਾ ਲੀਵਰ, ਲਈਏ ਬਾਬੇ ਦਾ ਨਾਮ, ਥੱਲੇ ਦੇ ਦਿਖਾ ਦੀਂ ਹੁਣ। ਮੌਸਮ ਸਹੀ ਹੋ ਗਿਆ ਤਾ। ਉਹ ਬਾਈ ਉਹਨਾਂ ਦੇ ਖੇਤ ਵੱਢਣ ਤੋਂ ਬਾਅਦ ਆ ਨਾ 10-12 ਕਿੱਲੇ ਹੋਰ ਵੱਢ ਕੇ ਬਾਈ ਆਪਣਾ ਬੱਬੂ। ਬਹੁਤ ਬਾਈ ਬੰਦੇ ਦਾ ਨਾ ਵੀ ਦੇਣਾ ਨਹੀਂ ਦੇ ਸਕਦੇ ਭਰਾ ਦਾ ਸਾਡੇ ਬੱਬੂ ਦਾ, ਉਹ ਫਿਰਦਾ ਸਰਦਾਰ ਹਨਾ। ਵੀ ਇੰਨਾ ਬਾਈ ਮੈਂ ਕਹਿੰਦਾ ਮਸ਼ੀਨ ਪਿੱਛੇ ਕੱਲ੍ਹ ਦੇ ਨੇ 50 ਫੋਨ, ਅੱਧੇ ਪਿੰਡ ਨੂੰ ਸਮਝ ਲਾ ਵੀ ਫੋਨ ਲਾ ਲਏ ਹੋਣੇ ਵੀ ਆਪਣੇ ਬੰਦੇ ਦੀ ਮਸ਼ੀਨ ਆਈ, ਆਪਣੇ ਬੰਦਾ ਆਹ ਚੱਲਦੀ ਹੈ ਬੱਬੂ ਬਾਈ ਦੀ ਤੂੜੀ ਵਾਲੀ ਮਸ਼ੀਨ। ਇਹਨਾਂ ਦਾ ਬਾਈ ਦੇਣਾ ਹਨਾ ਨਹੀਂ ਦੇ ਸਕਦੇ ਆਪਾਂ। ਦੇਖੋ ਕੋਈ ਰਿਸ਼ਤੇਦਾਰੀ ਨਹੀਂ ਹੈਗੀ ਹਨਾ, ਕੋਈ ਪੁਰਾਣੀ ਯਾਰੀ ਨਹੀਂ ਹੈਗੀ, ਬਸ ਸਮਝ ਲਓ ਵੀ ਵੀਡੀਓ ਤੇ ਹੀ ਜਿਹੜੇ ਹਨਾ ਗੱਲਬਾਤ ਹੋਈ ਹੋਈ ਆ। ਕੋਈ ਵੀਡੀਓ ਇਹ ਵੀਰ ਹੋਣੀ ਦੇਖਦੇ, ਚਲੋ ਇਹਨਾਂ ਦੇ ਪਿੰਡ ਆਏ, ਇਹਨਾਂ ਨੇ ਵਿਚਾਰਿਆਂ ਨੇ ਇੰਨਾ ਮਾਣ ਇੱਜ਼ਤ ਆ ਨਾ ਵੀ ਮੈਂ ਕਹਿੰਦਾ ਸਾਰੀ ਰਾਤ ਮਸ਼ੀਨ ਨਹੀਂ ਖੜਨ ਦਿੱਤੀ। ਉਹਦੇ ਬਾਅਦ ਹੁਣ ਆਪਣੇ ਲਾਈ ਹੋਈ ਆ। ਉਹਦੇ ਬਾਅਦ ਹੁਣ ਆਹ ਏਰੀਆ ਇਹ ਇਹਦੇ ਲਾਉਣੀ ਆ ਉਰੇ, ਆਹ ਵੱਢਣਾ। ਹੁਣ ਮੌਸਮ ਫੇਰ ਬਾਈ ਗੜਬੜ ਕਰੀ ਜਾਂਦਾ। ਇਹ ਪਤਾ ਨਹੀਂ ਕੀ ਹੁਣ ਚਾਹੁੰਦਾ ਰੱਬ ਹਨਾ ਵੀ ਯਾਰ ਥੋੜਾ ਜਿਹਾ ਦੇਖ ਕਿਸਾਨ ਤੇ ਵੀ ਹਨਾ ਮਾੜਾ ਜਿਹਾ ਹੁਣ ਉਹ ਕਰਦੇ। ਪੱਕੀ ਫਸਲ ਤੇ ਬਾਈ ਜਦੋਂ ਕਿਤੇ ਗੜੇਮਾਰੀ ਹੁੰਦੀ ਆ ਨਾ, ਪਰਸੋਂ ਬਾਈ ਸਾਡੇ ਇੱਥੇ ਗੋਲੇ ਪਏ ਆ ਗਏ ਤੇ ਜਿੱਦਣ ਅਸੀਂ ਆਏ ਆ ਨਾ, ਸਾਨੂੰ ਅੰਬਾਲੇ ਮੀਂਹ ਆ ਗਿਆ ਤਾ ਨਾ, ਉਦਣ ਗੋਲੇ ਖਾਸੇ ਆ ਗਏ ਤੇ ਇੱਥੇ ਤਾਂ ਪਏ ਆ ਕਹਿੰਦੇ ਆ ਬੱਬੂ ਬਾਈ ਉਹਨੂੰ ਦੱਸਦੇ ਆ, ਕਹਿੰਦੇ ਵੀ ਚੰਗੇ ਆ ਗਏ ਤੇ ਮੋਟੇ। ਫਿਰ ਵੀ ਯਾਰ ਪੱਕੀ ਫਸਲ ਆ ਹਨਾ, ਕੋਈ ਐਂ ਤਾਂ ਹੈ ਨਹੀਂ ਵੀ ਹਰੇ ਨਿੱਸਰਦੀ ਆ ਜਾਂ ਹਰੀ ਆ, ਬਿਲਕੁਲ ਪੱਕੀ। ਮੈਂ ਕਹਿੰਦਾ ਵੀ ਸਿਰਿਆਂ ਤੇ ਫਸਲ ਖੜੀ ਆ। ਆਹ ਦੇਖੋ ਬਾਈ ਹਨਾ, ਹੁਣ ਫੇਰ 2-3 ਘੰਟੇ ਵਧੀਆ ਮੌਸਮ ਸਾਫ਼ ਰਿਹਾ, ਫੇਰ ਆ ਗਿਆ ਚੜ੍ਹ ਕੇ।
ਅੱਜ ਤੂੜੀ ਵਾਲੀ ਵੀ ਚੱਲ ਗਈ ਤੀ ਸਗੋਂ, ਸਵੇਰੇ ਮੀਂਹ ਥੋੜਾ ਹੀ ਪਿਆ ਤਾ, ਜਿਹਦੇ 5-10 ਮਿੰਟ ਬਾਅਦ ਕੰਮ ਚੱਲ ਗਿਆ ਤਾ ਸਾਰਾ ਹੀ, ਹਨਾ। ਪਰ ਉਹਦੇ ਬਾਅਦ ਫੇਰ ਹੁਣ ਚੜ੍ਹ ਕੇ ਆ ਗਿਆ, ਨਾਲ ਚੱਲ ਪਈ ਹਵਾ। ਮਸ਼ੀਨਾਂ ਮਾਰੋ ਮਾਰ ਫਿਰਦੀਆਂ, ਉਹ ਫਿਰਦੀ ਇੱਕ ਸਵਰਾਜ, ਹਨਾ। ਮਸ਼ੀਨਾਂ ਨੇ ਲਿਆਂਦੀ ਪਈ ਹਨੇਰੀ। ਸਿਸਟਮ ਏਰੀਆ ਲਗਭਗ ਹੁਣ ਸਾਫ਼ ਹੀ ਹੋ ਗਿਆ। ਬਸ ਕਿਸੇ ਜਿਹੜੇ ਪੱਕੇ ਏਰੀਏ ਵੱਢਦੇ ਆ ਨਾ, ਜਿਵੇਂ ਸੋਨੂ ਹੋ ਗਿਆ ਮੇਰੇ ਪਿੰਡ ਵਾਲਾ, ਜਿਹੜੇ ਪੱਕੇ ਚੱਲਦੇ ਆ, ਉਹਨਾਂ ਕੋਲ ਉਹ ਹੋਊਗਾ 3-4 ਦਿਨ ਦਾ ਕੰਮ, ਆਪਣੇ ਕੋਲ ਤਾਂ ਕੱਲ੍ਹ ਦਾ ਹੀ ਕੰਮ ਆ ਉਰੇ। ਕੱਲ੍ਹ ਤੋਂ ਬਾਅਦ ਆਪਾਂ ਰਾਤ ਨੂੰ ਮਸ਼ੀਨ ਆ ਜਿਹੜੀ ਹੈ ਨਾ, ਮਾਰਾਂਗੇ ਚੱਕ ਕੇ ਹੁਸ਼ਿਆਰਪੁਰ। ਹੁਸ਼ਿਆਰਪੁਰ ਆਪਣਾ ਹੈਗੇ ਆ, ਜੇ ਕੋਈ ਵੀਰ ਆਪਣਾ ਹਨਾ, ਹੁਸ਼ਿਆਰਪੁਰ ਵਾਲੇ ਭਰਾ ਕਹਿੰਦੇ ਹੁੰਦੇ ਆ, ਬਾਈ ਜ਼ਰੂਰ ਦਈਂ ਮੌਕਾ, ਆ ਰਹੇ ਆ ਬਾਈ ਤੁਹਾਡੇ ਹੁਸ਼ਿਆਰਪੁਰੇ। ਉੱਥੇ ਆਪਣਾ ਸੱਜਣ ਮਿੱਤਰ ਆ ਭਰਾ ਇੱਕ ਆ ਨਾ, ਉਹਦੇ ਕੋਲੇ ਆਪਾਂ ਜਾਣਾ ਹੈ। ਵਧੀਆ, ਉਹ ਕਹਿੰਦਾ ਵੀ 100-200 ਕਿੱਲਾ, 200 ਕਿੱਲਾ ਦਾ ਕਰਾ ਕੇ ਛੱਡੂੰਗਾ ਤੇਰਾ। ਬਾਕੀ ਸਾਰੇ ਸੱਜਣ ਮਿੱਤਰਾਂ ਦਾ, ਵੀਡੀਓ ਦੇਖਣ ਵਾਲਿਆਂ ਦਾ ਨਾ ਬਹੁਤ ਧੰਨਵਾਦ ਬਾਈ, ਸਾਥ ਬਹੁਤ ਦਿੰਦੇ ਆ ਸਾਰੇ ਮੇਰੇ ਹਨਾ ਯਾਰ ਮਿੱਤਰ ਵੀ। ਬਾਕੀ ਜਿਹੜੇ ਵੀਡੀਓ ਦੇਖਦੇ ਆ ਭਰਾ ਆਪਣੇ, ਉਹ ਵੀ ਸਾਰੇ ਬਹੁਤ ਸਾਥ ਦਿੰਦੇ ਆ ਵੀ ਨਹੀਂ। ਅੱਜ ਆਪਾਂ ਫੇਰ ਹਨਾ ਬੜੇ ਹਵਾਰੇ ਹੀ ਚੱਲਦੇ ਆ, ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਪਿੰਡੇ ਚੱਲਦੇ ਆ ਫੇਰ ਅੱਜ। ਮੈਂ ਕਹਿੰਦਾ ਬਾਈ ਪਿੰਡ ਦਾ ਬੜੇ ਹਵਾਰੇ ਦਾ ਨਾ ਚਾਹ ਰੋਟੀ ਪਾਣੀ, ਮੈਂ ਕਹਿੰਦਾ ਵੀ ਐਂ ਲਟਕੇ ਹੀ ਰਹਿੰਦਾ, ਮਸ਼ੀਨ ਤੇ ਪਿਆ ਹੀ ਰਹਿੰਦਾ। ਆਹ ਪਈ ਆ ਪਾਣੀ ਵਾਲੀ ਬੋਤਲ, ਨਾਲ ਦੀ ਨਾਲ ਰੋਟੀ ਚਾਹ। ਮੈਂ ਕਹਿੰਦਾ ਵੀ ਤਿੰਨ ਟਾਈਮ ਰੋਟੀ ਨਹੀਂ ਖਾਧੀ ਕਦੇ ਹਨਾ, ਜਿੱਦਣ ਦਾ ਸੀਜ਼ਨ ਚੱਲਿਆ। ਇੱਥੇ ਆ ਕੇ ਤੀਏ ਟਾਈਮ ਦੀ ਰੋਟੀ ਵੀ, ਦੁਪਹਿਰਾ ਵੀ ਖਾਣਾ ਪੈ ਗਿਆ। ਆਹ ਲਟਕਦਾ ਝੋਲਾ, ਆਹ ਚੱਲਦੀ ਆ ਤੂੜੀ ਵਾਲੀ। ਲਾਣ ਇੰਨਾ ਬਾਈ ਐਤਕੀ, ਮੈਂ ਕਹਿੰਦਾ ਵੀ ਇਹ ਤਿੰਨ ਕੁ ਗੇੜਿਆਂ 'ਚ ਟਰਾਲੀ ਭਰ ਜਾਂਦੀ ਆ। ਉਹ ਇੱਥੇ ਕੁ ਤੱਕ ਦੇ ਆ ਖੇਤ, ਕਿੱਲੇ ਕੁ ਦੀ ਲੰਬਾਈ ਹੋਣੀ ਆ ਚੌੜਾਈ, ਮਸਾਂ ਇਹ ਚਾਰ ਕੁ ਗੇੜੇ ਆਉਂਦੇ ਆ ਬਾਈ ਜੀ, ਇਹ 'ਚ ਟਰਾਲੀ ਭਰ ਜੂਗੀ। ਇਹ ਦੋ ਤਿੰਨ ਗੇੜੇ ਮਸ਼ੀਨ ਦੇ ਆ, ਇਹ ਦੋ ਤਿੰਨ ਇੱਧਰ ਆਉਣਗੇ, ਇੰਨੇ 'ਚ ਟਰਾਲੀ ਫੁੱਲ ਹੋ ਜੂਗੀ। ਲਾਣ ਬਹੁਤ ਆ, ਪਰ ਰੇਟ ਹੈ ਨਹੀਂ। ਰੇਟ ਕਨੀ ਦੇ ਤੂੜੀ ਐਤਕੀ ਨਾ ਵੀ ਬੇਕਦਰੀ ਹੋਈ ਪਈ ਆ ਲਾਣ ਦੀ। ਨਹੀਂ ਅੱਗੇ ਕੀ ਆ, ਵੱਢਣ ਤੋਂ ਪਹਿਲਾਂ ਹੀ ਲਾਣ ਅਗਲਾ ਖਰੀਦ ਲੈਂਦਾ, ਐਤਕੀ ਲਾਣ ਨੂੰ ਕੋਈ ਨਹੀਂ ਪੁੱਛਦਾ ਹੈਗਾ। ਸਗੋਂ ਅੱਜ ਫੋਰਮੈਨ ਦਾ ਫੋਨ ਆਇਆ ਗੁਰਵਿੰਦਰ ਦਾ, ਕਹਿੰਦਾ ਕਿਵੇਂ ਆ? ਮੈਂ ਕਿਹਾ ਠੀਕ ਆ। ਕਹਿੰਦਾ ਕਿਵੇਂ ਆ, ਚੱਲ ਪਈਆਂ ਮਸ਼ੀਨਾਂ? ਮੈਂ ਕਿਹਾ ਮਸ਼ੀਨਾਂ ਤਾਂ ਚੱਲਦੀਆਂ ਭਰਾਵਾ। ਕਹਿੰਦਾ ਮਸ਼ੀਨ ਆਪਣੀ ਤੂੜੀ ਵਾਲੀ ਵੀ ਲਿਆਵਾਂ? ਉਹ ਮੈਂ ਕਿਹਾ ਤੂੰ ਟਿਕਿਆ ਰਹਿ ਇੱਥੇ ਹੀ, ਕੁਛ ਨਹੀਂ ਹੈਗਾ ਇੱਥੇ। ਤੂੜੀ ਦੀ ਬੇਕਦਰੀ ਐ, ਐਵੇਂ ਊਈਂ ਲੇਬਰ ਰੱਖੇਗਾ, ਆ ਕੇ ਲੇਬਰ ਲੱਭੇਗਾ, ਮਿਲੇ ਨਾ ਮਿਲੇ, ਹਨਾ, ਵੀ ਔਖਾ ਹੋ ਜਾਂਦਾ ਬਾਈ। ਉਹਦਾ ਤੁਹਾਨੂੰ ਪਤਾ ਵੀ ਅੰਦਰ ਵੀ ਪਾਉਣੀ, ਅਗਲੇ ਨੇ ਸਾਰਾ ਸਿਸਟਮ ਕਰਾ ਕੇ ਖਹਿੜਾ ਛੱਡਣਾ। ਇੱਥੇ ਤਾਂ ਐਂ ਵੀ ਜੈਕ ਚੱਕੀ ਚੱਕਦੇ ਆ, ਭੱਜ ਜਾਂਦੇ ਆ ਆਪਣਾ, ਕਰੋ ਅੰਦਰ ਟੋਕਰੀਆਂ ਕਾ ਅੰਦਰ ਕਰ ਲੈਂਦੇ ਆ ਉਹ, ਹਨਾ। ਉੱਧਰ ਬੰਦੇ ਮਿਹਨਤੀ ਆ, ਤੀਵੀਂ ਬਈ ਤੂੜੀ ਅੰਦਰ ਕਰ ਲੈਂਦੀਆਂ ਉਹਨਾਂ ਦੀਆਂ।
ਇੱਥੇ ਤਾਂ ਲੇਬਰ ਰੱਖਣੀ ਪੈਣੀ ਆ ਪੰਜ ਛੇ ਭਈਏ, ਉਹਦੇ ਬਾਅਦ ਫਿਰ 500-600 ਰੁਪਈਆ ਬਾਈ ਲੇਬਰ ਦਾ, 500-600 ਦਾ ਟਰੈਕਟਰ ਤੇਲ ਪੀ ਜਾਂਦਾ, 1000, 1500 ਰੁਪਈਆ ਉਹਦਾ ਰੇਟ ਆ। ਉੱਥੇ ਬਾਈ ਚੱਲਦੀ ਆ 2000, 2200 ਨੂੰ, 2200, 2000 ਨੂੰ ਮਸ਼ੀਨ ਚੱਲਦੀ ਆ ਉੱਥੇ ਉਹਦੀ। ਵਧੀਆ, ਸੁੱਕਾ ਸਿੱਧਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਹੈ। ਏਰੀਆ ਹਜੇ ਬਹੁਤ ਆ, ਮੈਂ ਕਿਹਾ ਤੂੰ ਇੱਥੇ ਟਿਕਿਆ ਰਹਿ, ਉਹੀ ਨਾ ਭੱਜ ਨੱਠ ਕਰ ਨਾ, ਭੱਜ ਨੱਠ 'ਚ ਕੁਛ ਨਹੀਂ ਹੈਗਾ। ਬਾਕੀ ਲਾਣ ਵੀ ਬਾਈ ਹਰੇ ਆ ਨਾ ਹਜੇ, ਜਿਵੇਂ ਆ ਦੇਖੋ ਆ ਰਹੇ ਲਾਣ ਸਾਰੇ ਹੀ, ਜਿਵੇਂ ਆ ਗਿਰੀ ਜੀ ਪਈ ਆ ਨਾ ਤੱਗੀ ਜੀ, ਆਹ ਸਾਰਾ ਹੀ ਲਾਣ ਹਰਾ ਹੈ। ਇਹਦੇ ਵਿੱਚ ਦੇਖਣ ਨੂੰ ਸੁੱਕਾ ਲੱਗਦਾ ਲਾਣ, ਲਾਣ ਤਾਂ ਜਦ ਤੱਕ ਟੁੱਟੇ ਨਾ ਨਾ ਪੂਰਾ, ਐ ਕੜਾਕ ਹੋਵੇ ਐ। ਆ ਲੈ, ਹਜੇ ਮੁੱਚਦਾ ਹੀ ਆ, ਸੁੱਬ ਵੱਟ ਹੁੰਦੀ ਆ, ਹਜੇ ਸੁੱਕਿਆ ਨਹੀਂ ਹੈਗਾ, ਟੁੱਟਦਾ ਨਹੀਂ ਹੈ। ਜਿੱਦਣ ਟੁੱਟਣ ਲੱਗੂਗਾ, ਫੇਰ ਤੂੜੀ ਵਧੀਆ ਮਸ਼ੀਨਾਂ ਨੇ, ਆ ਕੰਬਾਈਨਾਂ ਨੇ ਯਾਰ, ਇਹਨਾਂ ਨੇ ਫੇਰ ਖਿੱਚ ਪਾਉਣੀ ਆ। ਬਾਕੀ ਮਹਾਰਾਜ ਹੈ ਨਾ ਵੀ ਸਾਰਿਆਂ ਨੂੰ ਤੰਦਰੁਸਤੀ ਦੇਵੇ ਬਾਈ ਇੱਕ ਨੇ, ਵੀ ਜਿਵੇਂ ਪਹਿਲਾਂ ਆ ਕੇ ਮਸ਼ੀਨ ਖੜਾਈ ਦੀ ਹੈ ਨਾ, ਇੱਕ ਦਿਨ ਤਾਂ ਬਾਈ ਮਸ਼ੀਨ ਵੀ ਖੜੀ ਰਹੀ ਘਰੇ, ਬੜਾ ਯਾਰ ਦੁੱਖ ਜਿਹਾ ਲੱਗਿਆ ਵੀ ਯਾਰ ਖੜੀ ਆ ਨਾ, ਪਰ ਬਾਬੇ ਦੀ ਕਿਰਪਾ ਨਾਲ 2 ਦਿਨ 3 ਦਿਨ ਹੋ ਗਏ ਅੱਜ ਵੀ 100 ਪਲੱਸ ਆ ਨਾ ਕਿੱਲਾ ਜਿਹੜਾ, ਇਹ 150 ਦੇ ਲਾਗੇ ਦਾਗੇ ਜੇ ਕੱਲ੍ਹ ਨੂੰ ਆਪਾਂ ਕਰ ਦਾਂਗੇ ਇੱਥੇ, 150 ਤੇ ਹੋ ਜਾਊਗਾ ਇੰਨਾ ਕੁ ਤਾਂ ਹਨਾ। ਚਲੋ ਪਹਿਲੀ ਵਾਰੀ ਪੰਜਾਬ ਚ ਲਾਇਆ ਹਨਾ, ਅੱਗੇ ਆਪਾਂ ਚਲੋ ਲੋਕਾਂ ਦੀ ਚਲਾਉਂਦੇ ਤੇ, ਆਪ ਦੀ ਨਾਲ ਤਾਂ ਪਹਿਲੀ ਵਾਰ ਪੰਜਾਬ ਲਾਇਆ। ਅੱਗੇ ਦਸ਼ਮੇਸ਼ ਪਹਿਲੀ ਵਾਰ ਆਈ ਨਹੀਂ, ਉਹ ਤਾਂ ਜੱਦੀ ਐਮਪੀ ਗਈ, ਮੁੜ ਕੇ ਆਈ ਨਹੀਂ ਹਨਾ। ਕਰਤਾਰ ਗਈ ਤੀ ਐਮਪੀ, ਇਹ ਆਈ ਆ। ਚਲੋ ਵਧੀਆ ਕਰਮਾਂ ਵਾਲੀ ਜਿੱਥੇ ਜਾਂਦੀ ਆ ਨਾ, ਵੀ ਮਾਲ ਮੂਲ ਕਣੀ ਤੇ ਵੀ ਵਢਾਈ ਵਢੂਈ, ਚਲੋ ਵਢਾ ਆਪਣੇ ਹੱਥ ਵੀ ਆ ਨਾ, ਵਢਾਈ ਵਢੂਈ ਵੀ ਆਪਾਂ ਵਧੀਆ ਕਰੀ ਦੀ ਆ, ਪਰ ਐਨ ਸੈੱਟ ਜਿੱਥੇ ਜਾਂਦੀ ਆ ਤਾਂ ਅਗਲਾ ਬਸ ਐਂ ਕਹਿੰਦਾ ਵੀ ਜੇ 4 ਕਿੱਲੇ ਵੱਢਣ ਜਾਂਦੀ ਆ ਤਾਂ 10 ਵੱਢ ਕੇ ਆਉਂਦੀ ਆ। ਤੁਸੀਂ ਹਿਸਾਬ ਲਾ ਲਓ ਵੀ ਨਜ਼ਾਰਾ ਬੰਨ੍ਹਿਆ ਪਿਆ ਕਰਤਾਰ ਨੇ ਹਨਾ। ਬਾਕੀ ਦਸ਼ਮੇਸ਼ ਵੀ ਜੇ ਲਿਆਉਂਦੇ ਆਪਾਂ ਖੜਨੀ ਉਹ ਵੀ ਨਹੀਂ ਤੀ। ਹਰਿਆਣੇ ਦੇ ਵਿੱਚ ਮੈਨੂੰ ਕੱਲ੍ਹ ਪਰਸੋਂ ਹੀ ਫੋਨ ਆਇਆ ਜੇ 200 ਕਿੱਲੇ ਦਾ, ਵੀ 200 ਕਿੱਲਾ ਵੱਢਣਾ ਹੈ, ਜੇ ਲਾਉਣੀ ਹੈ ਝੱਟ ਤਾਂ ਦੇਖ ਲਾ। ਫਿਰ ਮੈਂ ਕਿਹਾ ਨਹੀਂ ਬਾਈ, ਹੁਣ ਤਾਂ ਬੰਦੇ ਖੜਾ ਕੇ ਹਨਾ ਵੀ ਲੈ ਗਏ ਉਹਨੂੰ ਟਿਕਾਣੇ ਤੇ, ਨਹੀਂ ਤਾਂ ਮੈਂ ਭੇਜ ਦਿੰਦਾ, ਜੇ ਪਹਿਲਾਂ ਫੋਨ ਲਾ ਦਿੰਦਾ ਤੂੰ ਭੇਜ ਦਿੰਦਾ। ਬਾਜੀ ਕਿੰਨੀਆਂ ਬਣਾਤੀਆਂ ਅੱਜ? ਕਿੰਨੀਆਂ ਬਣਾਤੀਆਂ ਅੱਜ? ਦੂਈ ਲੱਗੀ ਅਜੇ? ਕੁਛ ਨਹੀਂ ਬਣਾਇਆ ਫੇਰ ਤਾਂ ਤੁਸੀਂ ਪੱਟੂਓ। ਪਹਿਲਾਂ ਕਿੱਥੇ ਚੱਲ ਕੇ ਆਇਆ? ਤੂੰ ਵੀ ਗਿਆ ਤਾਂ ਬਾਹਰ?
ਨਾ ਜੀ, ਐਮਪੀ ਚੱਲ ਗਏ ਪਹਿਲਾਂ ਜੀ।
ਐਮਪੀ ਚੱਲ ਗਈ ਆ?
ਹਾਂ ਜੀ।
ਅੱਛਾ, ਆਹੀ ਟਰੈਕਟਰ ਨਾਲ?
ਉਹ ਪੁਰਾਣਾ ਦੇ ਲੱਗੇ ਆ ਜੀ।
ਅੱਛਾ, ਪੁਰਾਣੇ ਨਾਲ ਗਈ ਆ, ਇਹਦੇ ਨਾਲ ਨਹੀਂ ਗਈ। ਇਹ ਤਾਂ ਝੋਟੇ ਟਰੈਕਟਰ ਆ, ਝੋਟੇ ਬਾਈ ਲਾ, ਜਮਾਂ ਹੀ ਨਹੀਂ ਇਹਨੂੰ ਪਰਵਾਹ ਹੈਗੀ। ਦਿਲਾਂ ਨਾਲੇ ਸਵੇਰੇ ਮੀਂਹ ਪੈ ਕੇ ਹਟਿਆ, ਜਮਾਂ ਹੀ ਇਹਨੂੰ ਇੱਕ ਪੈਸੇ ਦੀ ਪਰਵਾਹ ਨਹੀਂ ਹੈਗੀ। ਔਰ ਸਫਾਈ ਦੇਖ ਲੈ, ਪੂਰੀ ਰਗੜ ਰਗੜ ਕੇ ਵੱਢਦਾ ਮੁੰਡਾ। ਬਣਾ ਦਿੰਦੇ ਸੀਜ਼ਨ ਦੀ 500 ਕਿ ਨਹੀਂ?
ਬਣਾ ਦਿੰਦੇ।
ਐਤਕੀ ਕਦਰ ਜੀ ਘੱਟ ਆ ਤੂੜੀ ਦੀ, ਹਨਾ?
ਹੁਣ ਲਿਆਂਦੀ ਟਰਾਲੀ ਆ ਖੇਤ ਵਾਲੇ ਦੀ ਵੀ?
ਕਿਹੜੀ?
ਆਹ ਖੇਤ ਵਾਸਤੇ।
ਆਹੋ, ਅੜੀ ਟਰੈਕਟਰ ਲੈਣ ਗਏ ਜੀ ਉਹ।
ਅੱਛਾ, ਆਪਣਾ ਟਰੈਕਟਰ ਲੈਣ ਗਿਆ। ਨਹੀਂ, ਟਰੈਕਟਰ ਦਬਦਾ ਨਹੀਂ ਹੈ ਬਈ, ਹੈ ਨਾ? ਦਬਣ ਦਬਾਉਣ ਵਾਲਾ ਤਾਂ ਕੰਮ ਹੀ ਨਹੀਂ ਹੈਗਾ ਇਹਦੇ ਕੋਲ। ਜਿੱਕਣਾ ਬੜਕ ਚ ਆਉਂਦਾ, ਉੱਕਣੇ ਆਉਂਦਾ ਅਰਜਨ ਨੋਵੋ। ਉਹ ਚੱਲਦੀ ਆਪਣੇ ਵਾਲੀ ਕਰਤਾਰ ਆ। ਬੱਚੀ ਲੱਗਿਆ ਹੋਇਆ ਚਲਾਉਣ। ਲਾਟ ਬੜਕ ਦੇ ਲੱਗਣੀ ਆ, ਸੋਹਣੀ ਆਵਾਜ਼। ਅਰਜਨ 605 ਆ, ਫੋਰ ਵੀਲ। ਬਾਹਰ ਕਿੰਨੀ ਟਰਾਲੀ ਬਣਾਇਆ ਏ?
ਬਾਹਰ ਮੈਂ ਨਹੀਂ ਗਿਆ, ਵੀਰੇ ਹੀ ਗਿਆ।
ਡਰਾਈਵਰ ਆਈ ਗਿਆ ਤਾਂ?
ਡਰਾਈਵਰ ਵੀ ਨਹੀਂ ਤਾ ਜੀ, ਪੁਰਾਣਾ ਹੀ ਤਾ ਜੀ।
ਅੱਛਾ, ਐਮਪੀ ਚੱਲ ਕੇ ਆਈ ਹੈ ਜਾਣੀ ਮਸ਼ੀਨ। ਉਹ ਚੱਲਦੀ ਆ। ਬਜੀ ਨੂੰ ਸ਼ੌਂਕ ਬਹੁਤ ਆ ਮਸ਼ੀਨ ਚਲਾਉਣ ਦਾ। ਮੈਨੂੰ ਫਟਾਫਟ ਕਹਿੰਦਾ, "ਬਾਈ ਚਾਹ ਆ ਗਈ, ਗਰਮ ਗਰਮ ਪੀ ਲਾ ਤੂੰ।" ਦੇਖ ਕੇ ਕਮ ਭਮੀਰੀ ਵਾਂਗੂ ਸਟੀਅਰਿੰਗ ਘੁਮਾਉਂਦਾ, ਭਮੀਰੀ ਘੁੰਮਦੀ ਹੁੰਦੀ ਆ ਨਾ ਜਿੱਕਣ। ਦੇਖ ਲੈ ਕਿੰਨਾ ਜ਼ੂਮ ਐਪਲ ਦਾ, ਹੈਂ। ਲੈ, ਜਮੀ ਮਸ਼ੀਨ ਕੋਲ ਲਿਆ ਲੈ। ਬਾ ਥੱਲੇ ਉਹੀ ਖੇਤ ਆ ਇੱਕੋ। ਬਾਕੀ ਐ ਵੀ ਸਾਰੇ ਕੰਮ ਸ਼ੌਂਕ ਨਾਲ ਹੁੰਦੇ ਆ ਨਾ ਬਈ, ਸ਼ੌਂਕ ਬਹੁਤ ਆ ਇਹਨੂੰ। ਗਰਮ ਗਰਮ ਚਾਹ ਨਾ ਬਾਈ, ਤੂੰ ਗਰਮ ਗਰਮ ਚਾਹ ਪੀ ਲੈ ਬਾਈ। ਮੈਂ ਕਿਹਾ ਯਾਰ ਤੂੰ ਮਸ਼ੀਨ ਚਲਾਉਣੀ ਆ? ਹਾਂ ਯਾਰ ਬਾਈ, ਮੈਨੂੰ ਚਲਾ ਲੈਣ ਦੇ ਜੀ, ਚਲਾ ਲਾ। ਮੈਂ ਕਿਹਾ ਯਾਰ ਹਨਾ, ਖੁੱਲੇ ਖੇਤ ਆ, ਬੜੇ ਘੇਰੇ ਆ, ਦੋ ਦੋ ਤਿੰਨ ਤਿੰਨ ਕਿੱਲਿਆਂ ਦੇ, ਚਲਾ ਲਾ ਮੈਂ ਕਿਹਾ। ਬਾਕੀ ਅੱਜ ਰਾਜੂ ਹੋਣੀ ਵੀ ਚੜ੍ਹ ਗਏ। ਕੱਲ ਰਾਤ ਚੜ੍ਹਨਾ ਤਾਂ ਰਾਤ ਕਹਿੰਦੇ ਬੱਸ ਨਹੀਂ ਮਿਲੀ ਟ੍ਰੇਨ ਕੋਲ ਪਹੁੰਚਣੇ ਵਾਸਤੇ, ਵੀ ਪਹੁੰਚ ਨਹੀਂ, ਉਹ ਬੱਸ ਮਿਲੀ ਨਹੀਂ, ਕਹਿੰਦੇ 11 ਵਜੇ ਤੱਕ ਅਸੀਂ ਦੇਖੀ ਗਏ। ਮੈਂ ਕਿਹਾ ਚੱਲ।
ਅੱਜ ਸ਼ਾਮ ਨੂੰ ਸ਼ਾਇਦ ਆ ਜਾਣ, ਸ਼ਾਮ ਨੂੰ ਨਹੀਂ ਆਣਗੇ, ਰਾਤ ਨੂੰ ਆ ਜਾਣਗੇ। ਰਾਤ ਨੂੰ ਗਗਨ ਵੀ ਨਾਲੇ ਆ ਰਿਹਾ, ਉਹ ਵੀ ਜੋੜੀ ਦਾ ਹੁਣ ਦਿਲ ਨਹੀਂ ਲੱਗਦਾ ਹੈਗਾ। ਕਹਿੰਦਾ ਨਾਲੇ ਆਊਂ ਮੈਂ ਵੀ। ਰਾਜੂ ਕਹਿੰਦਾ ਮੈਂ ਨਾਲ ਲੈ ਕੇ ਆਉਣਾ, ਟ੍ਰੇਨ ਦੇ ਵਿੱਚ ਮੈਨੂੰ ਔਖਾ ਲੱਗਦਾ ਇਕੱਲੇ ਨੂੰ। ਮੈਂ ਕਿਹਾ ਚੱਲ ਆ, ਘੁੰਮ ਜੂਗਾ ਉਹ ਵੀ ਹੈ ਨਾ ਚਾਰ ਦਿਨ। ਨਹੀਂ ਰੱਖ ਲਾਂਗੇ ਬਾਈ। ਇਹ ਬਚੀ ਨੇ ਪੰਜਾਬ 'ਚ ਜਿੱਥੇ ਗੱਲ ਕਰੀ ਹੋਈ ਸੀ, ਇਹ ਕਹਿੰਦਾ ਬਾਈ ਮੈਨੂੰ ਜਾਣ ਦੇ, ਮੈਂ ਪੈਸੇ ਪੂਏ ਦੇਣੇ ਆ ਉਹਨਾਂ ਦੇ, ਵੀ ਚੱਲ ਮੇਰੇ ਪੈਸੇ ਉਤਰ ਜਾਣਗੇ। ਮੈਂ ਕਿਹਾ ਚੱਲ ਜਿਹੜੇ ਦਿਨ ਲੱਗੇ ਆ, ਦੋ ਤਿੰਨ ਦਿਨ ਮੇਤੇ ਲੈ ਜਾ ਭਾਈ, ਹਨਾ ਕਿ ਨਹੀਂ? ਜਿਹੜੇ ਤੈਨੂੰ ਦੋ ਤਿੰਨ ਦਿਨ ਲਾਏ ਆ ਮੇਰੇ ਨਾਲ, ਉਹ ਮੇਤੇ ਲੈ ਜਾ, ਬਾਕੀ ਉੱਧਰ ਜਾਣਾ ਉੱਧਰ ਚੱਲ ਜਾ। ਆਪਣੇ ਕੋਲ ਬੰਦੇ ਆ ਨਾ ਵੀ ਆਪਾਂ ਪੰਜ ਛੇ ਜਣੇ ਨੇ ਹੋ ਜਾਣਾ। ਮੈਂ ਕਿਹਾ ਕੀ ਫਾਇਦਾ ਫੇਰ ਇੰਨਿਆਂ ਦਾ। ਕਹਿੰਦਾ ਹਾਂ ਬਾਈ। ਮੈਂ ਕਿਹਾ ਚੱਲ ਤੂੰ ਉੱਧਰ ਵਗ ਜਾ ਹਨਾ। ਜਿਵੇਂ ਮਨੀ ਚੱਲ ਗਿਆ, ਮਨੀ ਨੇ ਵੀ ਉੱਧਰ ਪਹਿਲਾਂ ਗੱਲ ਕਰਕੇ ਗਿਆ ਤਾ ਨਾ, ਉਹ ਵੀ ਜਦੋਂ ਪੰਜਾਬ ਤੇ ਗਏ ਆ ਨਾ, ਉਹ ਵੀ ਗੱਲ ਕਰਕੇ ਗਿਆ ਤਾ ਵੀ ਇੱਧਰ ਸੀਜ਼ਨ ਲਾਉਣਾ ਆ ਕੇ ਮੈਂ। ਫਿਰ ਉਹੀ ਹਿਸਾਬ ਕਿਤਾਬ ਬਚੀ ਦਾ। ਬਚੀ ਕਹਿੰਦਾ ਬਾਈ ਮੈਂ ਵੀ ਪੈਸੇ ਜੇ ਦੇਣੇ ਮੇਰੇ ਵੀ ਲੈ ਜਾਣਗੇ। ਮੈਂ ਕਿਹਾ ਚੱਲ। ਊਂ ਸਟਾਫ ਆਪਣਾ ਸਾਰਾ ਹੀ ਐਤਕੀ ਸੈੱਟ ਤਾ ਬਈ, ਹਨਾ। ਨਜ਼ਾਰਾ ਰਿਹਾ ਸੀਜ਼ਨ ਦੇ ਵਿੱਚ ਵੀ ਕਿਸੇ 1 ਰੁਪਈਏ ਦੀ ਵੀ ਟੈਨਸ਼ਨ ਨਹੀਂ ਰਹੀ। ਬਾਕੀ ਗਗਨ ਨੇ ਦਸ਼ਮੇਸ਼ ਦੀ ਜ਼ਿੰਮੇਵਾਰੀ ਆ ਸਾਰੀ ਉਹਨੇ ਸਾਂਭ ਲਈ, ਕਰਤਾਰ ਦੀ ਰਾਜੂ ਨੇ ਸਾਂਭ ਲਈ। ਮੈਂ ਤਾਂ ਬਸ ਡੀਜ਼ਲ ਢੋਣ ਤੇ ਹੀ ਰਿਹਾ ਇਹਨਾਂ ਕੋਲੇ। ਬਾਕੀ ਹੁਣ ਪੰਜਾਬ ਦੇ ਵਿੱਚ ਤਾਂ ਤੁਹਾਨੂੰ ਪਤਾ ਕੋਈ ਟੈਨਸ਼ਨ ਹੀ ਨਹੀਂ, ਘਰਾਂ ਡੀਜ਼ਲ ਭਰਾ ਲਿਆਉਂਦੇ ਬਾਪੂ ਨਹੀਂ ਗੱਡੀ 'ਚ ਜਾ ਕੇ, ਦੋ ਕੈਨਾਂ 120 ਲੀਟਰ ਦੇ ਤੇਲ ਆ ਜਾਂਦਾ ਨਹੀਂ ਐਮਪੀ ਦੇ ਵਿੱਚ ਭਰਾ ਕੇ ਲਿਆਉਂਦਾ ਮੈਂ, ਉਹ ਭਰਾ ਕੇ ਰੱਖ ਦਿੰਦੇ ਆ ਅਸੀਂ ਸਵੇਰੇ, ਰਾਤ ਨੂੰ ਜਾਂ ਸਵੇਰੇ ਆਪਣੀਆਂ ਪਾ ਕੇ ਲੰਘ ਆਈਦਾ ਨਾ। ਬਾਕੀ ਦੇਖਦੇ ਆ, ਹੁਣ ਰੈਸਟ ਕਰੀਏ 2 ਕੁ ਘੰਟੇ ਆ ਨਾ। ਅੱਜ ਰਾਤ ਫੇਰ ਮੈਨੂੰ ਲੱਗਦਾ ਵੀ ਰਾਤ ਨੂੰ ਅੱਜ ਲੱਗੂਗੀ, ਰਾਤ ਹਵਾ ਚੱਲਦੀ ਆ, ਬੱਦਲ ਆ ਫੇਰ। ਹੁਣ ਤਾਂ ਵੈਸੇ ਧੁੱਪ ਨਿਕਲੇ ਵੀ ਰਾਤ ਅੱਜ ਲੱਗੂਗੀ, ਉਹਦੇ ਕਰਕੇ ਬਚੀ ਰਾਤ ਪਾਈ ਇਹਨੂੰ। ਮੈਂ ਕਿਹਾ ਪੈ ਜਾ, ਪੈ ਜਾ, ਪੈ ਜਾ, ਪਤੰਦਰ ਇੱਕ ਤਾਂ ਪੈਂਦਾ ਨਹੀਂ ਬਾਈ, ਨਹੀਂ ਮੈਂ ਕੋਲੇ ਰਹਿਣਾ ਤੇਰੇ। ਚੱਲ ਮਹਾਂ ਫੇਰ ਤੜਕੇ ਜਾ ਕੇ ਪਏ 4 ਵਜੇ, ਫੇਰ 7 ਵਜੇ, 6 ਵਜੇ ਉੱਠ ਕੇ ਫੇਰ ਇੱਧਰ ਨੂੰ ਭੱਜੇ ਆਏ। ਆਹੀ ਆ ਬਾਈ ਦੋ ਤਿੰਨ ਚਾਰ ਦਿਨ ਕੰਮ ਦੇ ਹਨਾ, ਫੇਰ ਸਾਨੂੰ ਕਿਹਨੇ ਪੁੱਛਣਾ। ਬਾਕੀ ਕੱਲ੍ਹ ਤੇ ਬਾਅਦ ਤਾਂ ਚਲੋ ਐ ਵੀ ਬੰਦੇ ਹੋ ਜਾਣੇ ਦੋ ਦੋ, ਤਿੰਨ, ਦੋ ਦੋ ਡਰਾਈਵਰ ਹੋ ਜਾਣੇ, ਫੇਰ ਕੋਈ ਦਿੱਕਤ ਨਹੀਂ ਹੈਗੀ। ਹੁਣ ਆਪਾਂ ਪਈਏ ਘੰਟਾ ਕੁ, ਡੇਢ ਘੰਟਾ ਨਾ ਕਿਤੇ ਪਈਏ, ਪੈਣ ਤੋਂ ਬਾਅਦ ਫੇਰ ਬਚੀ ਲਾ ਦਾਂਗੇ, ਬਚੀ ਪੈ ਜਾਊਗਾ। ਚੱਲ ਰਾਤ ਦਾ ਹੀਲਾ ਹੋ ਜਾਊਗਾ ਫੇਰ ਲੱਗਣ ਦਾ। ਇੱਕਣੇ ਆ ਬਾਈ ਰਲ ਮਿਲ ਕੇ ਆ ਨਾ ਚੱਲੀ ਜਾਈਦਾ। ਪੈਣੇ ਨੂੰ ਵੀ ਚਾਬੀ ਜਿੰਦੇ ਮੋਟਰਾਂ ਦੇ ਵਿੱਚ ਕਿਤੇ। ਚਾਬੀਆਂ ਦਾ ਟਿਕਾਣਾ ਵੀ ਇੱਟਾਂ ਹੀ ਹੁੰਦੀਆਂ। ਅੱਗੇ ਕੀ ਹੁੰਦਾ, ਚਾਬੀਆਂ ਨਾ ਇੱਕ ਇੱਟਾਂ ਉੱਟਾਂ ਥੱਲੇ ਪਈਆਂ ਨੇ। ਹੁਣ ਬਾਈ ਚੋਰੀ ਇੰਨੀ ਹੋ ਗਈ ਮੋਟਰਾਂ ਤੇ ਵੀ, ਹੁਣ ਕੋਈ ਚਾਬੀ ਵੀ ਨਹੀਂ ਰੱਖਦਾ ਕੋਲ। ਕਿਉਂ ਆਉਂਦੀ ਆ ਬਚਪਨ ਦੀ ਯਾਦ ਬਾਈ? ਹੈਂ, ਦੱਸਿਓ ਕਿਹਨੂੰ ਕਿਹਨੂੰ ਆਉਂਦੀ ਆ ਬਾਈ ਬਚਪਨ ਦੀ ਯਾਦ ਆ ਕੂੰ ਕੂੰ ਦੀ ਆਵਾਜ਼? ਚੁੱਪ ਹੋ ਗਈ ਦੇਖ ਕੇ, ਕਹਿੰਦੀ ਮੇਰੇ ਨਾਂ ਬੋਲੇ ਤਾਂ ਤੈਂ।
ਚਲੋ ਠੀਕ ਹੈ ਬਾਈ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਰੱਬ ਰਾਖਾ। ਨੀਂਦ ਘੰਟਾ 2 ਘੰਟੇ ਹੈ ਨਾ ਕੱਢ ਲਈਏ, ਫਿਰ ਉਹਦੇ ਬਾਅਦ ਦੇਖਦੇ ਆ ਵੀ ਚਲੋ ਆ 3-4 ਕਿੱਲੇ ਹੈਗੇ ਆ ਉਹਦੇ ਬਚੀ ਨੇ, ਜਾਨੂੰ ਵੱਢਣਾ ਆ, ਜਾਨੂੰ ਮੇਰੀ ਨੀਂਦ ਪੂਰੀ ਹੋ ਜਾਣੀ। ਬਾਅਦ ਜੇ ਪੈਣਾ ਹੋਇਆ ਪੈ ਜਾਊਗਾ, ਨਹੀਂ ਤਾਂ ਪਤੰਦਰ ਪੈਂਦਾ ਹੀ ਨਹੀਂ ਹੈਗਾ ਇਹ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।